ਚੌਥੀ ਪਾਤਸ਼ਾਹੀ ਦਾ ਇਹ ਵਸਾਇਆ ਨਗਰ ਘਰ ਔਰ ਸਿਫਤੀ ਦਾ ਘਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੋਣਾ, ਇਹ ਅੱਤ ਦੇ ਚੰਗੇ ਵੱਡੇ ਭਾਗਾਂ ਨਾਲ ਹੀ ਹੋਇਆ ਔਰ ਸਰਬੱਤ ਦੇ ਭਲੇ ਲਈ, ਮਨੁੱਖਤਾ ਦੇ ਭਲੇ ਲਈ ਅਰਦਾਸ ਕੀਤੀ ਆ। ਗੁਰੂ ਮਹਾਰਾਜ ਤੋਂ ਸਰਬੱਤ ਦਾ ਭਲਾ ਮੰਗਿਆ ਜੀ।
ਜਿੱਦਾਂ ਹੁਣ ਜੋ ਸਮਾਜ ਦੇ ਵਿੱਚ ਆਪਾਂ ਦੇਖਣ ਦੇ ਆ, ਸਾਰਾ ਕੁਝ ਹੀ ਇੱਕ ਪਹਿਲਾਂ ਹੁੰਦਾ ਸੀ ਕਿ ਜਾਤੀਆਂ ਨੂੰ ਵੰਡਿਆ ਜਾਂਦਾ ਸੀ ਜਾਂ ਜਾਤੀ ਨੂੰ ਆਧਾਰ ਤੇ ਜਿਹੜਾ ਕੋਈ ਪੀਣ ਵਾਲਾ ਪਾਣੀ, ਕੋਈ ਖਾਣ ਵਾਲੇ ਸਥਾਨ ਜਿਹੜੇ ਵੱਖੋ ਵੱਖਰੇ ਹੁੰਦੇ ਸੀ। ਹੁਣ ਤੇ ਸਾਰਾ ਕੁਝ ਇੱਕ ਭਾਈਚਾਰਾ ਜਿਹੜਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਿਲਦਾ ਵਰਤਦਾ ਪਿਆ। ਅਜੇ ਵੀ ਲੱਗਦਾ ਕਿ ਕੁਝ ਕਮੀਆਂ ਹੈ ਨੇ ਇਹਨਾਂ ਚੀਜ਼ਾਂ 'ਚ?
ਬਹੁਤ ਜ਼ਿਆਦਾ ਕਮੀਆਂ ਨੇ। ਜਿਹੜੀ ਗੁਰੂਆਂ ਦੀ ਸੋਚ ਸੀ ਕਿ ਪਹਿਲੀ ਪਾਤਸ਼ਾਹੀ ਤੋਂ ਇਹ ਸੋਚ ਸ਼ੁਰੂ ਹੋਈ, ਜਦੋਂ ਲੰਗਰ ਇੱਕ ਪੰਗਤ ਵਿੱਚ ਸ਼ੁਰੂ ਕੀਤਾ ਔਰ ਸਤਿਗੁਰੂ ਨਾਨਕ ਦੇਵ ਜੀ ਦੀ ਇਸ ਸ਼ੁਰੂਆਤ ਨੂੰ ਦੂਜੀ ਪਾਤਸ਼ਾਹੀ ਸਤਿਗੁਰੂ ਅਮਰਦਾਸ ਜੀ ਮਹਾਰਾਜ ਨੇ,
ਥੋੜਾ ਥੱਲੇ ਕਰ ਲਾ ਲੋਗੋ। ਅੱਗੇ ਕਰ ਯਾਰ ਬਾਹਾਂ ਆਪਣੀਆਂ ਦਵਿੰਦਰ ਭਾ। ਥੱਲੇ ਕਰ ਲੋਗੋ ਤੇ ਦੱਸ।
ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਔਰ ਦੂਸਰੇ ਪਾਤਸ਼ਾਹੀ, ਤੀਸਰੀ ਪਾਤਸ਼ਾਹੀ ਸਤਿਗੁਰੂ ਅਮਰਦਾਸ ਮਹਾਰਾਜ ਜੀ ਨੇ ਅੱਗੇ ਵਧਾਇਆ। ਔਰ ਇਸ ਸ਼ੁਰੂਆਤ ਦੇ ਵਿੱਚ ਜਿਹੜੀ ਚੌਥੀ ਪਾਤਸ਼ਾਹੀ ਨੇ ਕਿਆ ਕੀਤਾ ਕਿ ਜੇ ਤੁਸੀਂ ਲੰਗਰ ਇੱਕ ਪੰਗਤ ਛਕ ਰਹੇ ਆ, ਹੁਣ ਨਹਾਇਆ ਵੀ ਇਕੱਠੇ ਕਰੋ। ਉਹਨਾਂ ਨੇ ਇੱਕ ਸਰੋਵਰ ਦਿੱਤਾ ਔਰ ਇੱਕ ਚਾਰ ਦਰਵਾਜ਼ਿਆਂ ਦਾ ਘਰ ਦਿੱਤਾ, ਜਿਹਨੂੰ ਹਰੀਮੰਦਰ ਸਾਹਿਬ ਕਹਿੰਦੇ ਆ, ਔਰ ਉਪਦੇਸ਼ ਦਿੱਤਾ, ਮੇਰਾ ਉਪਦੇਸ਼ ਚੌ ਵਰਣੋਂ ਕੋ ਸਾਂਝਾ, ਬ੍ਰਾਹਮਣ, ਛਤਰੀ, ਵੈਸ਼, ਸ਼ੂਦਰ ਕਿਸੇ ਵੀ ਦਰ ਤੋਂ ਆ ਸਕਦੇ। ਪੰਜਵੀਂ ਪਾਤਸ਼ਾਹੀ ਨੇ ਇਸ ਤੋਂ ਵੀ ਅੱਗੇ ਜਾ ਕੇ ਭਾਈਚਾਰਾ ਪੈਦਾ ਕਰਨ ਦੇ ਲਈ ਵੱਖ-ਵੱਖ ਜਾਤੀਆਂ ਧਰਮਾਂ ਦੇ ਜਿਹੜੇ ਪੈਦਾ ਹੋਏ ਮਹਾਂਪੁਰਸ਼ ਸੀ, ਜਿਨ੍ਹਾਂ ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਸੀ, ਚਾਹੇ ਉਹ ਸਤਿਗੁਰੂ ਰਵਿਦਾਸ ਹੈ, ਚਾਹੇ ਸਤਿਗੁਰੂ ਕਬੀਰ ਮਹਾਰਾਜ ਹੈ, ਚਾਹੇ ਸਤਿਗੁਰੂ ਧੰਨਾ ਜੀ ਆ, ਚਾਹੇ ਸਤਿਗੁਰੂ ਸੈਣ ਹੈ, ਚਾਹੇ ਸਤਿਗੁਰੂ ਨਾਮਦੇਵ ਮਹਾਰਾਜ ਹੈ, ਚਾਹੇ ਸਤਿਗੁਰੂ ਤਰਲੋਚਨ ਹੈ, ਚਾਹੇ ਸਤਿਗੁਰੂ ਰਾਮਾਨੰਦ ਜੀ ਹੈ, ਚਾਹੇ ਭੱਟਾਂ ਦੇ ਸਵਈਏ ਨੇ, ਜਿਹੜੇ ਸਾਂਝੀਵਾਲਤਾ ਦੀ ਗੱਲ ਕਰਦੇ ਸੀ, ਉਹਨਾਂ ਸਾਰਿਆਂ ਨੂੰ ਇੱਕ ਬਾਣੀ ਦੇ ਵਿੱਚ ਇਕੱਠਾ ਕੀਤਾ, ਜਿਹਨੂੰ ਆਦਿ ਗ੍ਰੰਥ ਦਾ ਨਾਮ ਦਿੱਤਾ ਕਿ ਪੜ੍ਹੋ ਵੀ ਇਕੱਠੇ। ਪਹਿਲੀ, ਦੂਜੀ, ਤੀਜੀ ਪਾਤਸ਼ਾਹੀ ਨੇ ਕਿਹਾ ਖਾਓ ਇਕੱਠੇ, ਚੌਥੀ ਪਾਤਸ਼ਾਹੀ ਕਹਿੰਦੀ ਨਹਾਓ ਇਕੱਠੇ, ਔਰ ਪੰਜਵੀਂ ਪਾਤਸ਼ਾਹੀ ਕਹਿੰਦੀ ਪੜ੍ਹੋ ਵੀ ਇਕੱਠੇ, ਸੋਚ ਵੀ ਇੱਕੋ ਜਿਹੀ ਕਰੋ। ਔਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਬਾਟਾ ਵੀ ਇੱਕ ਦਿੱਤਾ ਕਿ ਛਕੋ ਵੀ ਇਕੱਠੇ, ਅੱਜ ਤੋਂ ਬਾਅਦ ਤੁਸੀਂ ਖਾਲਸੇ। ਪਰ ਇਹ ਜਿਹੜੀ ਸਾਂਝੀਵਾਲਤਾ ਦੀ ਸੋਚ ਸੀ, ਬਰਾਬਰਤਾ ਦੀ ਸੋਚ ਸੀ, ਮਾਣਸ ਕੀ ਜਾਤੀ ਸਭੈ ਏਕੇ ਪਹਿਚਾਣਬੋ ਦੀ ਜਿਹੜੀ ਗੁਰੂ ਮਹਾਰਾਜ ਨੇ ਸੋਚ ਦਿੱਤੀ, ਉਹ ਸੋਚ ਸਮਾਜ ਵਿੱਚ ਪ੍ਰੈਕਟੀਕਲੀ ਹਲੇ ਲਾਗੂ ਨਹੀਂ ਹੋਈ। ਸਮਾਜ ਇਕੱਲਾ ਪੰਜਾਬ 'ਚ ਨਹੀਂ ਵਸਦਾ, ਇਹ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਮਾਜ ਵਸਦਾ। ਪੂਰੇ ਸੰਸਾਰ ਵਿੱਚ ਇਹ ਵੱਖ-ਵੱਖ 200 ਦੇ ਲਗਭਗ ਦੇਸ਼ਾਂ ਵਿੱਚ ਇਹ ਵਸੀ ਹੋਈ ਮਨੁੱਖਤਾ ਆ। ਉਹਨਾਂ ਸਾਰੇ ਦੇਸ਼ਾਂ ਵਿੱਚ, ਸਾਰੀਆਂ ਕੌਮਾਂ ਵਿੱਚ ਗੁਰੂਆਂ ਮਹਾਰਾਜ ਦਾ ਸੰਦੇਸ਼ ਪਹੁੰਚਾਉਣਾ, ਉਹ ਸੰਦੇਸ਼ ਹਲੇ ਪੂਰੀ ਤਰ੍ਹਾਂ ਨਹੀਂ ਪੁੱਜਿਆ। ਜੇ ਪੁੱਜਿਆ ਹੁੰਦਾ ਤਾਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦਾ ਦਫ਼ਤਰ, ਜਿੱਥੇ ਮੈਂ ਬਤੌਰ ਚੇਅਰਮੈਨ ਸੇਵਾ ਕਰ ਰਿਹਾ, ਉੱਥੇ ਜਾਤੀ ਵਿਤਕਰਿਆਂ ਦੀ, ਧਾਰਮਿਕ ਵਿਤਕਰਿਆਂ ਦੀਆਂ ਇਸ ਸਾਲ 3750 ਤੋਂ ਜ਼ਿਆਦਾ ਫਾਈਲਾਂ ਆਈਆਂ। ਔਰ ਜਿਹੜਾ ਆਹ ਸਾਲ ਹੈ, ਕਿਉਂਕਿ ਅਸੀਂ ਉੱਥੇ ਬੈਠਕ ਦਿੱਤੀ ਆ, ਸੁਣਨਾ ਸ਼ੁਰੂ ਕੀਤਾ ਆ, ਸਮਾਜ ਨੂੰ ਲਗਾਤਾਰ ਵਿਚਾਰ ਪ੍ਰਵਾਹ, ਗੁਰਮਤਿ ਵਿਚਾਰ ਪ੍ਰਵਾਹ ਲਗਾਤਾਰ ਚੱਲਦਾ ਰਹਿਣਾ ਚਾਹੀਦਾ ਆ। ਜਿੱਦਾਂ 24 ਘੰਟੇ ਬਾਣੀ ਇੱਥੇ ਆਪਣੇ ਗੁਰੂਆਂ ਦੇ ਦਰ ਤੇ ਚੱਲਦੀ ਆ, ਉਹ ਲਗਾਤਾਰ ਚੱਲਣੀ ਚਾਹੀਦੀ ਸੀ। ਦੇਖੋ, ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀਂ ਤਰਨਤਾਰਨ ਉਪਚੋਣ ਹੋਈ ਆ, ਉਹਦੇ 'ਚ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ, ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਜਿਹੜੇ ਰੰਗਰੇਟਾ ਗੁਰੂ ਕਾ ਬੇਟਾ, ਜਿਨ੍ਹਾਂ ਨੂੰ ਕਲਗੀਧਰ ਦਸ਼ਮੇਸ਼ ਪਿਤਾ ਨੇ ਗਲ ਨਾਲ ਲਾਇਆ, ਉਹਨਾਂ ਦੀਆਂ ਤਸਵੀਰਾਂ ਥੱਲੇ ਲਾਤੀਆਂ, ਉੱਪਰ ਮੇਰੇ ਵਰਗੇ ਨਿਕੰਮੇ ਲੀਡਰਾਂ ਦੀਆਂ ਤਸਵੀਰਾਂ ਉੱਪਰ ਲਾਤੀਆਂ। ਤੇ ਇਹਦਾ ਮਤਲਬ ਕਿਤੇ ਨਾ ਕਿਤੇ ਸੋਚ ਵਿੱਚ ਨੁਕਸ ਵਾ। ਔਰ ਜਾਤੀ ਧਰਮ ਨੂੰ ਲੈ ਕੇ ਪੰਜਾਬ 'ਚ ਕਿਤੇ ਕਿਤੇ ਬਿਮਾਰੀ ਦਿਖਦੀ ਰਹਿੰਦੀ ਆ। ਔਰ ਵੱਖ-ਵੱਖ ਪਾਰਟੀਆਂ ਦੇ ਲੀਡਰ, ਕਿਉਂਕਿ ਮੈਂ ਅੱਜ ਧਾਰਮਿਕ ਤੌਰ ਤੇ ਆਇਆ ਔਰ ਧਾਰਮਿਕ ਤੌਰ ਤੇ ਮੈਂ ਕਿਸੇ ਪਾਰਟੀ ਦਾ, ਕਿਸੇ ਲੀਡਰ ਦਾ ਨਾਮ ਨਹੀਂ ਲੈਣਾ ਚਾਹੁੰਦਾ, ਤੇ ਮੈਂ ਇੰਨਾ ਹੀ ਅਰਦਾਸ ਕਰਨ ਆਇਆ ਗੁਰੂ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਅੱਗੇ, ਸਤਿਗੁਰੂ ਰਾਮਦਾਸ ਮਹਾਰਾਜ ਅੱਗੇ ਕਿ ਸੱਚੇ ਪਾਤਸ਼ਾਹ ਸਾਰੀਆਂ ਜਾਤਾਂ, ਸਾਰੀਆਂ ਬਰਾਦਰੀਆਂ, ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ, ਆਗੂਆਂ ਨੂੰ, ਉਹਨਾਂ ਨੂੰ ਸੁਮੱਤ ਬਖਸ਼ੇ।